ਪਹਿਲਾਂ ਤਾਂ ਇਹ ਗੱਲ ਇਹ ਕਹਿੰਦੇ ਨੇ, ਦੇਖੋ, ਕਹਿੰਦੇ ਜੀ ਦਸਮ ਗ੍ਰੰਥ ਸਾਨੂੰ ਬੀਰ ਰਸ ਦਿੰਦਾ ਹੈ, ਦਸਮ ਗ੍ਰੰਥ ਵਿੱਚੋਂ ਸਾਨੂੰ ਬੀਰ ਰਸ ਮਿਲਦਾ ਹੈ, ਕਹਿੰਦੇ ਫਿਰ ਧਰਮ ਯੁੱਧ ਦਾ ਚਾਅ ਪੈਦਾ ਹੁੰਦਾ ਹੈ।
ਹੂੰ ਹੂੰ ਹੂੰ
ਇਹਦਾ ਸਿੱਧਾ ਜਿਹਾ ਭਾਵ ਇਹ ਹੋ ਗਿਆ, ਇਹਨਾਂ ਦਾ ਕਹਿਣ ਦਾ ਲੁਕਮਾ ਭਾਵ ਕੀ ਹੋ ਗਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਬੀਰ ਰਸ ਨਹੀਂ ਦਿੰਦੇ।
ਜੀ ਬਿਲਕੁਲ।
ਹੁਣ ਮੈਂ ਪੁੱਛਣਾ ਚਾਹੁੰਦਾ ਵੀ ਕੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਬੀਰ ਰਸ ਨਹੀਂ ਦਿੰਦੇ?
ਹੂੰ
ਗੁਰੂ ਗ੍ਰੰਥ ਸਾਹਿਬ ਜੀ ਵਰਗਾ ਬੀਰ ਰਸ ਤਾਂ ਮੈਂ ਕਹਿਣਾ ਦੁਨੀਆ 'ਚ ਕਿਤੇ ਮਿਲਣਾ ਹੀ ਨਹੀਂ।
ਹੂੰ
ਆਓ ਪਹਿਲਾਂ ਤੁਹਾਨੂੰ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਬੀਰ ਰਸ ਦਾ ਦਰਸ਼ਨ ਕਰਾਉਣਾ ਹੈ, ਗੁਰੂ ਗ੍ਰੰਥ ਸਾਹਿਬ ਦੇ ਬੀਰ ਰਸ ਦਾ ਦਰਸ਼ਨ।
ਜੀ। ਹੂੰ
ਆਹ ਦੇਖੋ, ਗੁਰੂ ਜੀ ਨੇ ਬਾਬਰ ਨੂੰ ਕਿਸ ਤਰ੍ਹਾਂ ਜਾਬਰ ਕਿਹਾ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ।
ਮੰਗੇ ਦਾਨ ਵੇ ਲਾਲੋ ਜੀ।
ਬਾਬਰ ਨੂੰ ਜਾਬਰ ਕਹਿਣਾ ਬੀਰ ਰਸ ਹੈ।
ਹੂੰ
ਫਿਰ ਕਿਤੇ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਚੱਕਰ ਰਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤੇ ਹੋ ਚੱਟ ਜਾਹੋ।
ਹੂੰ
ਆਹ ਵੀਰ ਰਸ ਨਹੀਂ।
ਹੂੰ
ਉਸ ਸਮੇਂ ਦੇ ਰਾਜਾ ਨੂੰ ਕੀ ਕਿਹਾ? ਬਘਿਆੜ।
ਹੂੰ
ਰਾਜੇ ਬਘਿਆੜ ਨੇ ਇਹਨਾਂ ਦੇ ਕਰਮਚਾਰੀ ਕੁੱਤੇ ਨੇ ਕੁੱਤੇ, ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਸ਼ਾਂਤਮਈ ਲੋਕਾਂ ਨੂੰ ਜਾ ਕੇ ਜਗਾਉਂਦੇ ਨੇ, ਭੜਕਾਉਂਦੇ ਨੇ।
ਹੂੰ ਹੂੰ ਹੂੰ
ਇਹ ਕਰਮਚਾਰੀ ਕੁੱਤੇ ਆਪਣੇ ਰਾਜੇ ਬਘਿਆੜ ਦੀ ਸ਼ਹਿ ਦੇ ਉੱਤੇ ਮਨੁੱਖਤਾ ਦਾ ਖੂਨ ਪੀਂਦੇ ਐ।
ਜੀ। ਹੂੰ
ਕਿਤੇ ਉਸ ਵੇਲੇ ਦੇ ਜੱਜ ਨੂੰ ਕਿਹਾ, ਕਾਦੀ ਕੂੜ ਬੋਲ ਮਲ ਖਾਏ ਕੈਸਾ ਬੀਰ ਰਸ ਹੈ। ਕਾਦੀ ਦਾ ਭਾਵ ਉਸ ਵੇਲੇ ਦੀ ਮੁਗਲ ਹਕੂਮਤ ਦਾ ਜੱਜ, ਕਿਉਂਕਿ ਉਸ ਵੇਲੇ ਜੁਡੀਸ਼ਰੀ ਕਾਜੀ ਕੋਲੇ ਹੁੰਦੀ ਸੀ।
ਹੂੰ ਹੂੰ
ਕੀ ਕਿਹਾ? ਕਹਿੰਦੇ ਆ ਜਿਹੜਾ ਕਾਦੀ ਹੈ ਨਾ, ਜਿਹੜਾ ਮੁਗਲ ਹੁੰਦਾ ਜੱਜ ਬਣਿਆ ਫਿਰਦਾ, ਇਹ ਝੂਠ ਬੋਲ ਕੇ ਗੰਦ ਖਾਂਦਾ ਹੈ।
ਹੂੰ
ਸਮੇਂ ਦੀ ਹਕੂਮਤ ਦੇ ਜੱਜ ਨੂੰ ਗੰਦ ਖਾਣਾ ਕਹਿਣਾ ਕਿਤੇ ਸੌਖਾ ਨਹੀਂ ਪਿਆ।
ਜੀ, ਬਿਨਾਂ ਵੀਰਤਾ ਤੋਂ ਨਹੀਂ ਕਿਹਾ ਜਾ ਸਕਦਾ।
ਕਿਤੇ ਵਚਨ ਆਉਂਦਾ ਹੈ, ਕਾਜੀ ਹੋਏ ਕੈ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ੍ਹ ਸੁਣਾਏ।
ਹੂੰ
ਕਹਿੰਦੇ ਜਿਹੜਾ ਮੁਗਲ ਹਕੂਮਤ ਦਾ ਜੱਜ ਕਾਜੀ ਹੈ, ਇਹ ਵੱਢੀ ਲੈਂਦਾ, ਰਿਸ਼ਵਤਖੋਰ ਹੈ, ਇਹ ਰਿਸ਼ਵਤਖੋਰ ਲੈ ਕੇ ਇਹ ਹੱਕ ਤਾਂ ਗਵਾ ਦਿੰਦਾ ਹੈ, ਪੱਖਪਾਤੀ ਫੈਸਲਾ ਕਰਦਾ ਹੈ।
ਹੂੰ ਜੀ।
ਸਮੇਂ ਦੀ ਹਕੂਮਤ ਦੇ ਜੱਜ ਨੂੰ ਗੰਦ ਖਾਣਾ ਕਹਿਣਾ, ਰਿਸ਼ਵਤਖੋਰ ਕਹਿਣਾ, ਮੈਨੂੰ ਦੱਸੋ ਹੈ ਕਿਸੇ ਦੀ ਜੁਰਤ?
ਹੂੰ ਹੂੰ ਜੀ।
ਆ ਗੁਰੂ ਜੀ ਨੇ ਕਿਹਾ ਬਾਣੀ ਦੇ ਵਿੱਚ।
ਹੂੰ ਹੂੰ
ਕਿਤੇ ਵੀਰ ਰਸ ਦੇ ਵਿੱਚ ਕੀ ਕਿਹਾ? ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਲ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਤਾਣ ਨਾ ਕੀਜੈ।
ਜੀ।
ਕਿਤੇ ਕਿਹਾ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ।
ਹੂੰ ਜੀ।
ਹੁਣ ਅੰਦਰ ਦਾ ਵੀਰ ਸੁਣੋ, ਜਿਹੜੇ ਅੰਦਰ ਦੇ ਜੰਗ ਦੀ ਗੱਲ ਕਰਦੇ ਆ, ਹੁਣ ਅੰਦਰ ਦਾ ਜੰਗ ਆ, ਅੰਦਰ ਦੇ ਜੰਗ ਦੀ ਗੱਲ ਸੁਣੋ।
ਹੂੰ
ਹੁਣ ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ।
ਜੀ। ਹੂੰ ਵਾਹ।
ਕਹਿੰਦੇ ਸੁਰਤ ਦੇ ਆਕਾਸ਼ ਦੇ ਵਿੱਚ ਨਗਾਰਾ ਵੱਜ ਗਿਆ, ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨਾ ਘਾਓ।
ਜੀ।
ਹੁਣ ਇਹ ਨਿਸ਼ਾਨੇ ਤੇ ਚੋਟ ਪੈਂਦੀ ਹੈ ਵੀ ਮੇਰੇ ਜੀਵਨ ਦਾ ਕੀ ਨਿਸ਼ਾਨਾ ਹੈ।
ਹੂੰ। ਜੀ।
ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ। ਉਹ ਸੂਰਮੇ ਨੇ ਖੇਤ ਮੈਦਾਨ ਨੂੰ ਮੱਲ ਲਿਆ।
ਹੂੰ।
ਖੇਤ ਜੋ ਅਬ ਜੂਝਣ ਕੋ ਦਾਓ, ਕਹਿੰਦੇ ਹੁਣ ਜੂਝਣ ਦਾ ਸਮਾਂ ਹੈ। ਕਿਵੇਂ ਜੂਝਣਾ ਹੈ? ਹਾਂ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਸਭ ਹੋਈ ਸਿੰਝ ਇਕੱਠੀਆਂ, ਦਈ ਬੈਠਾ ਵੇਖੈ ਆਪ ਜੀਓ, ਬਾਤ ਵੱਜਣ ਟਮਕ ਭੇਰੀਆਂ, ਮਲ ਲੱਥੇ ਲੈਂਦੇ ਫੇਰੀਆਂ, ਨੇਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ।
ਹੋ ਦਮਾਲੜਾ ਜੀ। ਹੂੰ। ਹੂੰ। ਵਾਹ ਵਾਹ ਵਾਹ।
ਜਦੋਂ ਮੈਂ ਗੁਰੂ ਦੇ ਗਿਆਨ ਦੇ ਨਾਲ ਨਾ ਪੰਜਾਂ ਨੂੰ ਚਿੱਤ ਕਰ ਦਿੱਤਾ, ਆ ਮੇਰੇ ਗੁਰੂ ਨੇ ਮੈਨੂੰ ਰੂਹਾਨੀ ਥਾਪੀ ਦਿੱਤੀ, ਕਹਿੰਦੇ ਵਾਹ ਪਹਿਲਵਾਨਾ, ਸ਼ਾਬਾਸ਼।
ਜੀ। ਵਾਹ ਵਾਹ ਵਾਹ।
ਆ ਦੇਖੋ ਕਿਵੇਂ ਚੱਲਦਾ ਵੀਰ ਰਸ।
ਹੂੰ।
ਫੇਰ ਸੁਣਿਓ ਕਬੀਰ ਸਾਹਿਬ ਜੀ ਕੀ ਕਹਿੰਦੇ ਨੇ, ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰ ਜਾਲੀ, ਇੱਕ ਹੀ ਚੋਟ ਸਜਾਇਆ।
ਜੀ। ਜੀ। ਹੂੰ। ਜੀ।
ਕਹਿੰਦੇ ਆ ਸੁਣਿਓ ਅੰਦਰ ਦਾ ਜੰਗ ਸੁਣਿਓ, ਵੀਰ ਰਸ ਅੰਦਰ ਦਾ ਆ ਗਿਆ। ਹੁਣ ਪਹਿਲਾਂ ਬਾਹਰ ਦਾ ਆਪਾਂ ਸਮਝਿਆ ਸੀ, ਅੰਦਰ ਦਾ ਕਹਿੰਦੇ ਪ੍ਰੇਮ ਦਾ ਪਲੀਤਾ ਲਾਇਆ ਮੈਂ, ਪ੍ਰੇਮ ਪਲੀਤਾ ਸੁਰਤ ਹਵਾਈ, ਆਪਣੀ ਸੁਰਤ ਨੂੰ ਮੈਂ ਤੋਪ ਬਣਾ ਲਿਆ।
ਜੀ। ਜੀ।
ਮੇਰੀ ਸੁਰਤ ਤੋਪ ਹੈ, ਇਹਨੂੰ ਮੈਂ ਪ੍ਰੇਮ ਦਾ ਪਲੀਤਾ ਲਾਉਣਾ ਹੈ।
ਵਾਹ,
ਇਹ ਚ ਗੋਲੇ ਕਿਹੜੇ ਭਣੇ ਆ? ਇਹ ਸੁਰਤ ਦੀ ਤੋਪ ਦੇ ਵਿੱਚ ਮੈਂ ਗਿਆਨ ਦੇ ਗੋਲੇ ਭਰ ਕੇ ਰੱਖਦਾ ਹਾਂ।
ਕੀ ਬਾਤ ਹੈ।
ਪ੍ਰੇਮ ਦਾ ਪਲੀਤਾ ਲਾਇਆ, ਸੁਰਤ ਦੀ ਤੋਪ ਦੇ ਉੱਤੋਂ ਗਿਆਨ ਦਾ ਗੋਲਾ ਚਲਾਇਆ। ਵੀ ਮਾੜਾ ਕੰਮ ਤਾਂ ਕੀ ਕਰਨਾ, ਜਦੋਂ ਮੇਰੇ ਅੰਦਰ ਮਾੜਾ ਫੁਰਨਾ ਵੀ ਉੱਠਦਾ ਨਾ, ਮੈਂ ਆਪਣੀ ਸੁਰਤ ਦੀ ਤੋਪ ਤੋਂ ਗਿਆਨ ਦਾ ਗੋਲਾ ਛੱਡ ਦਿੰਦਾ, ਉਸੇ ਵੇਲੇ ਫੁਰਨਾ ਮਾੜਾ ਮਰ ਜਾਂਦਾ ਹੈ।
ਹੂੰ। ਹੂੰ।
ਮੈਂ ਬੁਰਾ ਫੁਰਨਾ ਵੀ ਨਹੀਂ ਉੱਠਣ ਦਿੰਦਾ। ਬੁਰਾ ਕੰਮ ਤਾਂ ਕਰਨਾ ਕੀ ਹੈ।
ਜੀ।
ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰ ਜਾਲੀ, ਇੱਕ ਇਹ ਚੋਟ ਸਜਾਇਆ।
ਜੀ। ਜੀ। ਹੂੰ। ਵਾਹ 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 ਵਾਹ।
ਫਿਰ ਗੁਰੂ ਦੇ ਸ਼ਬਦ ਰਾਹੀਂ ਮੈਂ ਸਹਿਜੇ ਹੀ ਅੰਦਰ ਉਹ ਬ੍ਰਹਮ ਜੋਤ ਜਗਾ ਲਈ, ਰੱਬੀ ਜੋਤ ਜਗ ਗਈ, ਬ੍ਰਹਮ ਜੋਤ ਸਹਿਜੇ ਪਰ ਜਾਲੀ, ਇੱਕ ਇਹ ਚੋਟ ਸਜਾਇਆ।
ਹੂੰ।
ਬਸ ਇੱਕ ਚੋਟ ਦੇ ਨਾਲ ਹੀ ਮੈਂ ਜਿੱਤ ਲਿਆ ਮੋਰਚਾ, ਇੱਕ ਇਹ ਚੋਟ ਸਜਾਇਆ। ਸਤ ਸੰਤੋਖ ਦੋਏ, ਸਤ ਸੰਤੋਖ ਲੈ ਲੜਨੇ ਲੱਗਾ।
ਹੂੰ।
ਹੁਣ ਮੈਂ ਸੱਤ ਸੰਤੋਖ ਲੈ ਕੇ ਜੰਗ ਕੀਤੀ, ਤੋਰੇ ਦੋਏ ਦਰਵਾਜ਼ਾ, ਦੋਨੇ ਦਰਵਾਜ਼ੇ ਭੰਨ ਦਿੱਤੇ। ਕਿਹੜੇ? ਆ ਸੰਦੇਸ਼ਾ ਦੋਏ ਪੱਟ ਜੜੇ। ਪਹਿਲਾਂ ਮੈਂ ਬੰਦ ਸੀ ਨਾ ਦਰਵਾਜ਼ਿਆਂ ਵਿੱਚ, ਮੇਰੀਆਂ ਅਸ਼ਾਵਾਂ, ਮੇਰੇ ਅੰਦੇਸ਼ੇ, ਮੇਰੇ ਫਿਕਰ, ਇਹ ਮੈਂ ਦਰਵਾਜ਼ੇ ਤੋੜ ਦਿੱਤੇ ਦੋਨੇ।
ਜੀ। ਜੀ। ਹੂੰ।
ਸਤ ਸੰਤੋਖ ਲੈ ਲੜਨੇ ਲਾਗਾ, ਤੋਰੇ ਦੋਏ ਦਰਵਾਜ਼ਾ, ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ।
ਹੂੰ।
ਸਾਧ ਸੰਗਤ ਤੇ ਗੁਰੂ ਦੀ ਕਿਰਪਾ ਦੇ ਨਾਲ ਮੈਂ ਇਹ ਸਰੀਰ ਦਾ ਮਨ ਵਾਸੀ ਰਾਜਾ ਸੀ ਨਾ, ਜਿਹੜਾ ਆਕੀ ਹੋਇਆ ਬੈਠਾ ਸੀ ਮਨ ਰਾਜਾ, ਇਹਨੂੰ ਮੈਂ ਕਾਬੂ ਕਰ ਲਿਆ, ਪਕੜ ਲਿਆ ਉਸ ਨੂੰ।
ਵਾਹ। ਜੀ। ਹੂੰ।
ਸਾਧ ਸੰਗਤਾ ਗੁਰ ਕੀ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ।
ਵਾਹ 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 ਵਾਹ।
ਭਾਗਵਤ ਧੀਰ ਸ਼ਕਤ ਸਿਮਰਨ ਕੀ, ਕੱਟੀ ਭੈਲ ਕੱਟੀ ਕਾਲ ਭੈ ਫਾਸੀ।
ਹੂੰ।
ਭਾਗਵਤ ਪੀਰ ਦਾ ਅਰਥ ਭਗਵਾਨ ਦਾ ਭਜਨ ਕਰਨ ਵਾਲਿਆਂ ਦੀ ਭੀੜ, ਭਾਵ ਸਤਸੰਗੀ, ਸਤਸੰਗੀਆਂ ਦੇ ਰਾਹੀਂ ਤੇ ਸਿਮਰਨ ਦੀ ਸ਼ਕਤੀ ਰਾਹੀਂ, ਭਾਵਗਤ ਭੀਰ ਸ਼ਕਤ ਸਿਮਰਨ ਕੀ ਕੱਟੀ ਭਾਲ ਕਾਲ ਭੈ ਫਾਸੀ।
ਜੀ
ਮੈਂ ਕਾਲ ਦੀ ਫਾਹੀ ਕੱਟ ਦਿੱਤੀ, ਜਿਹੜੇ ਦੁਨਿਆਵੀ ਡਰ ਸਾਰੇ ਖਤਮ ਹੋ ਗਏ ਮੇਰੇ।
ਜੀ।
ਕੱਟੀ ਕਾਲ ਭੈ ਫਾਸੀ, ਦਾਸ ਕਮੀਰ ਚੜਿਓ ਗੜ ਉੱਪਰ ਰਾਜ ਲਿਓ ਅਵਨਾਸ਼ੀ। ਕਹਿੰਦੇ ਪਰਮੇਸ਼ਰ ਦਾ ਸੇਵਕ ਕਬੀਰ ਹੁਣ ਕਿਲੇ ਦੇ ਉੱਤੇ ਬੈਠਾ ਜੇਤੂ ਹੋਇਆ, ਜੇਤੂ ਤੇ ਹੁਣ ਮੈਨੂੰ ਕਦੇ ਨਾ ਖਤਮ ਹੋਣ ਵਾਲਾ ਰਾਜ ਮਿਲ ਗਿਆ, ਰਾਜ ਲਿਓ ਅਵਨਾਸ਼ੀ।
ਹੂੰ।